එත මෙර පෙක් ඇන්න බායහොනේ නඳ න අවි බලය රෝටීලයාලා හන්ගිලියන ඇරෝටි ඔලයා ਉਨਾ ਨੇ ਗੱਲ ਨੂੰ ਉੱਥੇ ਹੀ ਖੜੀ ਹੈਗੀ ਹਾਂਜੀ ਲਿਉਣੀ ਆ ਬਸ ਪਾ ਲਈ ਰੋਟੀ ਤਾਂ ਤੁਸੀਂ दारू ਪੀ ਕੇ ਆਏ ਹੋਗੇ ਆ ਬੋਤਲ ਤੇਰੀ ਬੈਠੇਂ दारू ਦੀ ਮੇਰੇ ਸਾਲ ਦੀ ਏ ਇਹਨੂੰ ਬੰਦੀ ਵੀ ਦੇਉਂਦੇ ਆ ਔਰ ਤੀਵੀਆਂ ਪਿੰਦੀਆਂ ਹੁੰਦੀਆਂ ਆ ਇਹ ਸਾਡੇ ਪੀਣ ਵਾਲਦੇ ਬੜੀ ਹੋਈ ਐ ਇਹ ਆ ਦੂ ਰੋਟੀ ਧਰ ਪਿਆ ਤੋ ਪਹਿਲਾਂ ਤਾਂ ਐ ਕਹਿੰਦੇ ਸੀ ਵੀ ਮੁੰਡਾ ਕੁਝ ਵੀ ਨਹੀਂ ਖਾਂਦਾ ਪੀਂਦਾ ਤੁਸੀਂ ਤਾਂ दारू ਦੀ ਬੋਤਲ ਹੱਥ ਚੀ ਰੱਖਦੇ ਹੋਗੇ ਅਏ ਦੇ ਘਰ ਕੋਈ ਥੜਾ ਰਹਿਸ ਤਾਂ ਨਹੀਂ ਹੁੰਦਾ ਜੀ ਗੱਪ ਮਾਰ ਕੇ ਲਿਆ ਸਾਰਾ ਕੁਝ ਆ ਇਹਦਾ ਨਾਲ ਹੀ ਜਾਊਗੀ ਉਹ ਹਾਈ ਮੇਰੇ ਨਾਲ ਐਡਾ ਵੱਡਾ ਧੋਖਾ ਹੋਏਗਾ ਤੂੰ ਰੋਟੀ ਖਰ ਰਹਿ ਤੋ ਖਾ ਹੋਇਆ ਤੇਰੇ ਨਾਲ ਮੈਂ ਤੈਨੂੰ ਜ਼ਖੈਰ ਹੀ ਦੇ ਨੇ ਇਹ ਖਰਾਬ ਹੈ ਮੈਂ ਕਰਾਉਣਾ ਕੰਸ ਦਾ ਰਹਿ ਗਿਆ ਚਲਾ ਜਾ ਉਹ ਹਜੇ ਤਾਂ ਦਿਨੀ 15 ਹੋਏ ਨੇ ਬਿਆਨ ਇਹ ਤਾਂ ਹੁਣੀ ਐ ਨਹੀਂ ਦਾਰੂ ਪਿੰਦੇ ਨੇ ਜੇ ਐਂ ਪਿੰਦੇ ਰਹੇ ਮੇਰੀ ਜ਼ਿੰਦਗੀ ਤਾਂ ਬਰਬਾਦ ਵੇ ਰਿੰਦੀ ਦੀ ਜਮੀ ਖਤਮ ਤੇ ਆਹਦੀ ਕਾਹਦਾ ਨਾ ਸੀ ਹੁਣ ਦਾਰੂ ਸੋਡੀ ਥੋੜੀ ਪੀਤੀ ਹੋਈਏਗੀ ਰੋਟੀ ਖਾ ਲਓ ਤੇਰੇ ਹਰ ਹੋਰ ਹੁਣ ਜੇ ਬਟੂ ਲਗਾ ਹੋਏ ਬੈਠੇ ਹੋਗੇ ਤੈਨੂੰ ਕੀ ਪਤਾ ਹੈ ਗੱਲਾਂ ਦਾ ਤੁਹਾਨੂੰ ਪਤਾ ਪੀਣ ਵਾਲਿਆਂ ਨੂੰ ਆ ਪਾਣੀ ਕਿ ਪਾਣੀ ਨੂੰ ਕੀ ਹੋਏਗਾ ਮਾਂ ਸੱਤ ਤਾਲੇ ਹਰਦੀ ਹੈ ਯਾ ਗੰਡਾ ਲਿਆ ਤੇਰੀ ਪੀ ਜਾਨੇ ਕੋ ਤਾਂ ਠੰਡੀ ਏ ਇਹਦਾ ਕਾਲਜਾ ਠੰਡੀ ਏ ਤੈਨੂੰ ਇੰਨਾ ਗੱਲਾਂ ਦਾ ਕੀ ਪਤਾ ਫਿਰ ਇਹੀ ਪੀ ਲੋ ਕੱਲੀ ਪਾਣੀ ਦੀ ਕਿਲੋੜ ਚੱਬਾ ਇਹਨਾਂ ਲੈ ਗਾ ਚਲ ਆ ਕੀ ਘੰਟਾ ਪਾ ਛੱਡਿਆ ਬੇਟਾ ਭਾਈਆ ਭਾਈਆ ਤੂੰ ਅੱਗੀ ਬਿਠੇ ਰਾਂ ਲੱcke ਬੈਠੇਗਾ ਬੇਬੇ ਤੂੰ ਅਰੇ ਭਾਈਆ ਬੇਬੇ ਤੈਨੂੰ ਸ਼ਰਮ ਨਹੀਂ ਹੈਗੀ ਬੇਬੇ ਹਾਂ ਦਾਰੂ ਦਾ ਨਾਲ ਜੱਟ ਦੇ ਸੁਰਗਾ ਨੂੰ ਜਾਉ ਕੀ ਹੋਇਆ ਤਾਰੂ ਮਤਲਬ ਨੂੰ ਜਾਣਦੇ ਮੈਂ ਤੈਨੂੰ ਦੱਸਾਂ ਬੇਕਰਤੂਤਾ ਅਲੂਣੇ ਦਾ ਜਦ ਪਾਣੀ ਜਮੀ ਲੈ ਦੇਖ ਲੈ ਪਹਿਲੇ ਤਾਂ ਕਹਿੰਦੇ ਪਾਣੀ ਦਿੱਤਾ ਲੈ ਆਈ ਬੇਪੇ ਹੁਣ ਕਹਿੰਦੇ ਡਾਲ ਜਨੋਂ ਨਹੀਂ ਅੱਤੈ ਨੂੰ ਝੋਜਲੇ ਕਰਨੇ ਆਉਂਦੇ ਨੇ ਨਾ ਤੇਰੇ ਤਾਂ ਪੀਤੀ ਖਾਦੀ ਐ ਅਸੀਂ ਆ ਸੋਫੀ ਅੱਤੈ ਨੂੰ ਛਰਮ ਨਹੀਂ ਆਉਂਦੀ ਝੋਜਲੇ ਕਰਪਾ ਹਾਂ ਦਾਲੇ ਉਹ ਕਹਿੰਦੇ ਹੈਗਾ ਸੀ ਹਾਤੀ ਐ ਮੈਂ ਖਾਦੀ ਐ ਦੇਖਾ ਦੇਖਾ ਦੇਖੂ ਜਿਆ ਫੇਰ ਨੂੰ ਮੱਠਾ ਮੈਠਾ ਬੱਸ ਦੰਕਾਰਾ ਤੈਲਾ ਮੁਟਰੀ ਆ ਦੇ ਵੇਪੇ ਪਹਿਲਾਂ ਤਾਂ ਮੈਂ ਪਾਣੀ ਲਈ ਆਈ ਨਾਲੇ ਤਾਂ ਲੈ ਰੋਟੀ ਲਈ ਆਈ ਪਹਿਲਾਂ ਤਾਂ ਪਾਣੀ ਚ ਲਾ ਕੇ ਮਾਰਿਆ ਕੇ ਗਰਮ ਹੁਣ ਕਹਿੰਦੇ ਨੂਨ ਘਟੇਗਾ ਆਪਾਂ ਕਿਹੜਾ ਖਾਦੀ ਨਹੀਂ ਹੈਗੀ ਕਿਆ ਚਰੇਗਾ ਬੈਗਾ ਨਹੀਂ ਵੇ ਵੇ ਤੂੰ ਪਹਿਲਾਂ ਤਾਂ ਤੁਸੀਂ ਵੀ ਐ ਕਹਿੰਦੇ ਸੀ ਵੀ ਕੁਝ ਨਹੀਂ ਖਾਂਦਾ ਪੀਂਦਾ ਫਿਰ ਮਾਵਾ ਬੱਦ ਕੱਟ ਦੂਸਦਾ ਦੀ ਜੋਰ ਨਾਲ ਪੀਂਦਾ ਸੀ ਹੋਰ ਜਮਾ ਖਾਲਸ ਹੋ ਗਿਆ ਜੱਗਰ ਹੋ ਗਿਆ ਹੁਣ ਆਂ ਦੇਖ ਲਓ ਡੱਕ ਡੱਕ ਕੇ ਆਉਂਦਾਗਾ ਭਈ ਮੈਂ ਤਾਂ ਆਪਦੇ ਮੰਮੀ ਡੈਡੀ ਨੂੰ ਫੋਨ ਕਰੂੰਗਾ ਆਨੂੰ ਕਰਨਾ ਮੈਂ ਤੇਰੇ ਨਾਲ ਆਂਗੀ ਨਾ ਮੈਂ ਨਹੀਂ ਰਹਿੰਦੀ ਰੋਂਦੀ ਇਸ ਤਰ੍ਹਾਂ ਚੱਲਿਆ ਕੰਮ ਮਾ ਨਹੀਂ ਮੈਂ ਤੇਰੇ ਨਾਲ ਆਂ ਆਪਾਂ ਕੁੱਟ ਕੇ ਸੁਧਾਰ ਲਾਂਗੇ ਤੇ ਲਾ ਕੇ ਛੇਤਰ ਆ ਚੱਕ ਪੋਚਾ ਉਥੇ ਚੱਕ ਧਰਜੀ ਕਰਦੇ ਕੋਈ ਆ ਵਗ ਜਾਂਦਾ ਤੇ ਉਹ ਪਹਿੜਾ ਲੱਗਦਾਗਾ ਉਹ ਤਾਂ ਡਿਗ ਜੀ ਕਰ ਤੂੰ ਉਤੋਂ ਦੀ ਤਾਂ ਹੈਗੀ ਉਹ ਤਾਂ ਕਰਦੀ ਹੂਗਾ ਕੋਈ ਨਿਆ ਪਹਾਟ ਆ ਲੰਗੇ ਕੋਈ ਹੋਰ ਤਾਂ ਪੁੱਜੀ ਕੋਈ ਮਾਲਾ ਕਬਰ ਨਾ ਕਰ ਤੇ ਦਿੱਦਿਸ ਮਤ ਮਾਰੀਆ ਮੇਰੀ ਕਿੰਨਾ ਤੋਖਾ ਹੋ ਮੈਨਾਂ ਮੈਂ ਸਾਰੀ ਜ਼ਿੰਦਗੀਆਂ ਕੱਢੂ ਕਿਵੇਂ ਇਹ ਤਾਂ ਹੁਣੀ ਐਨਾ ਡੱਕ ਡੱਕ ਕੇ ਆਉਣ ਲੱਗ ਗਿਆ ਬਾਰਾਂ ਬਰਦਾ ਤੋਖਾ ਕਿਤੇ ਮੈਨਾਂ ਹਜੇ ਤਾਂ ਜ਼ਿੰਦਗੀ ਕੱਢਣੀ ਔਖੀ ਹੋ ਜੂਗੀ ਹਜੇ ਤਾਂ ਦਿਨੀ 15 ਹੋਈ ਨਹੀਂ ਹਾਜੀ ਬੇਬੇ ਕਹਿੰਦੀ ਆ ਤੂੰ ਆਪਦੇ ਮੰਮੀ ਡਾਡੀ ਨੂੰ ਨਾ ਫੋਨ ਕਰ। ਹੋਰ ਫਿਰ ਮੈਂ ਦੁੱਖ ਕਿਨੂੰ ਦੱਸੂੰਗੀ ਜੇ ਆਪਦੇ ਮਾਪਿਆਂ ਨੂੰ ਦੱਸੂੰਗੀ। ਹੋਰ ਯਾਰ ਅੱਜ ਆ ਬੈਡਾਂ ਦੀ ਭਾਵੇਂ ਵਧੀਆ ਏ ਸੀ ਚੱਲੀ ਜਾਂਦਾ। ਨਾ ਕੁਰਸੀਆਂ ਨਹੀਂ ਅੰਦਰ ਕਰਦੇ। ਹਾਈ ਬੂ ਮੈਂ ਮਰ ਜਾ ਕੇ ਮੇਡਕੇ ਪਏ ਨੇ। ਕਾਸੇ ਇਸੋ ਦੁੱਬ ਦੁੱਬ ਨਹੀਂ ਹੈਗੀ। ਥੱਲੀ ਪਿਆਓ ਖੜੇ ਹੋ ਜਾਓ ਅੰਦਰ ਬੈਠ ਜਾਓ ਅੰਨੀ ਹੈ ਵਿਹਾਰੇ ਬਟਾ ਵਾਇਸੀ ਚਲੀ ਜਾਣਾ ਹਾਂ ਬਾਰੀ ਸੋਹਣੇ ਬੈੱਡ ਨੇਗੇ ਆਹੋ ਬਟਾ ਤੇ ਪਿਆ ਖੜੇ ਹੋ ਜਾ ਲੈ ਬਰੇਤ ਬਗਿਆ ਵੀ ਮੇਰੇ ਉਹ ਬਟਾ ਖੜੇ ਤਾਂ ਹੁੰਦੇ ਨਹੀਂ ਮੈਂ ਤਾਂ ਬੇਪਿੰਨ ਰਸਦੀਆਂ ਜਾ ਕੇ ਲੈ ਬੇ ਮੈਂ ਤਾਂ ਨੇ ਕੁਰਸੀਆਂ ਹੀ ਚੱਕਣ ਗਈ ਸੀਗੀ ਤੇ ਬਲਾਈ ਦਾਰੂਜੀ ਪੀ ਕੇ ਨਾ ਉਹ ਡਿੱਗੇ ਪੈ ਲੈਣਗੇ ਕਿੱਥੇ ਬਾਹਰ ਤਾਂ ਕਿਤੇ ਨਾ ਮੀਆ ਬੇੜੇ ਚ ਡਿੱਗੇ ਭਾਈ ਨੇ ਮੈਂ ਤਾਂ ਕੋਥਲ ਕੇ ਜੇ ਆ ਗਈ ਤਾਂ ਮੈਂ ਤਾਂ ਪੁੱਠੀ ਬੋਲੀ ਜਾਂਦੇ ਨੇਗੇ ਚੱਲ ਕੋਈ ਚੱਲ ਮੈਂ ਜਾਂਦਾ ਫਾਇਦਾ ਇਹਨਾਂ ਸ਼ੁਕਰ ਕਰੇ ਡਿੱਗੇ ਜੇ ਬਾਹਰ ਬੂ ਡਿੱਗੇ ਕੌਣ ਚੱਕ ਲਿਆ ਵੇ ਇਹਨਾਂ ਨੂੰ ਚੱਕ ਲਿਆ ਵੇ ਵੀਰ ਆਪਣੇ ਕੌਂ ਕਿਨ ਤੋਰਾਂਗੇ ਬੜਾ ਇਹਨੇ ਤਰ ਤਪਾਈ ਬੜਾ ਦੁੱਖ ਦਿੱਤਾ ਛੜਪ ਤਾਂ ਆਉਂਦੀ ਨਹੀਂ ਇਹ ਚਾਰ ਮੁ ਹੋਵੇ ਫਿਰ ਗੱਲਾਂ ਕਰਦੀਆਂ ਨੇ ਹੋੜਾ ਇੱਥੇ ਟ੍ਰੇਨ ਨੂੰ ਦੇਖ ਕੇ ਕਿੱਡਾ ਬੈਠਾ ਤੇ ਪੈਗਾ ਹਲੋ ਤੂੰ ਲੱਗੇ ਹੋਂਗਲ ਸਾਰਿਆਂ ਵਾ ਮੈਨੂੰ ਨਹੀਂ ਪਤਾ ਲੱਗਦਾ ਚਲੇ ਮੈਂ ਮੈਂ ਕਰਦਾ ਲੋੜ ਹੈ ਮਹਾਲ ਕਰਦੇ ਤੇ ਮੈਂ ਕਹਿੰਦੀ ਮੈਂ ਤੇ ਨੋਟ ਕਰੂੰਗੀ ਏ ਤੂੰ ਹੋਣੀਆਂ ਸਾਰਿਆਂ ਹੋਂਗਲਾ ਇੱਧਰ ਹੋ ਜਾ ਵੀਰਪਾਲ ਤੂੰ ਤੂੰ ਮੇਰੇ ਤੇ ਵੱਡੀ ਮੈਂ ਇੱਧਰ ਨਹੀਂ ਲੱਗੀ ਹੋਈ ਆ ਮੈਂ ਬਰਨੀ ਨਹੀਂ ਕਰਤਾ ਵੀ ਕੀ ਹੈ ਤੁਮ ਮੈਂ ਦੇਖ ਮੈਂ ਆਤੀ ਦੇਖੂਗਾ ਚੱਲ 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 ਕਿਰੋਂ ਵਾਗਰਨਾ ਆਕੇ ਉਂਗਲਾਂ ਚੱਲ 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 ਅੰਦਰ ਆ ਚੱਲ ਕਿ ਡੇਬ ਬਾਈਂਡਰ ਤੇ ਪਿਆਤੀ ਜਾ ਮੈਂ ਇੱਥੇ ਪਉਂ ਚੱਲ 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 ਬੜਨ ਚੱਲ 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 ਮੈਂ ਜਾ ਪਈ ਆ ਹੂੰ ਚਲ ਵੀਰ ਪਰ ਪਾ ਇਹਨੂੰ ਕਰਾਂਗੇ ਡੰਡੇ ਨਾਲ ਲੋਟ ਕੋਈ ਨਾ ਮੈਂ ਵੀ ਤੁਸੀਂ ਦਗਾਇਆ ਆਪਣੇ ਮੰਮੀ ਲੈਣੀ ਨੂੰ ਵੀ ਨਾ ਦੱਸ ਇਹਨਾਂ ਦਾ ਦਿਨੋਂ ਦਿਨ ਕੰਮ ਵਧੀ ਜਾਂਦਾ ਕੋਈ ਨਹੀਂ ਬਸਾਂਗੇ ਨਹੀਂ ਆਪਾਂ ਕੱਟਾ ਮਾਂਗੇ ਮੈਂ ਤਾਂ ਦੱਸੂਗੀ ਭਾਈ ਆਂ ਕਿੰਨਾ ਤੇਰ ਕੱਟੂਗੀ ਮੈਂ ਨਾ ਦੁਸ ਤਾਂ ਰੋਜ ਹੀ ਕਹਿੰਦੇ ਨੇ ਉਹ ਤਾਂ ਰੋਜ ਹੀ ਉਦੋਂ ਵੱਧ ਵੀ ਕੇ ਆ ਜਾਂਦੇ ਨੇ ਅੱਜ ਸਿੱਖਤੀ ਹੁਣ ਸਵੇਰੇ ਫੇਰ ਉਹਨੂੰ ਆਏ ਹੋ ਜੂਗਾ ਵੀ ਦਰ ਪਾਊਗਾ ਮੇਰੇ ਪੈਸੇ ਲੱਗੇ ਸਟਿਆ ਸੀ ਹੁਣ ਸਵੇਰੇ ਫੇਰ ਦਰ ਪਾਊਗਾ ਫੇਰ ਫੇਰ ਸਟਿਆ ਲਾਂਗੇ ਆਹ ਹੋਲੀ ਹੋਲੀ ਹਟ ਜਾਊਗਾ ਨਹੀਂ ਵੇ ਮੈਂ ਜਿੰਨਾ ਕਿਤੇ ਦਿੱਤ ਤੇ ਮੇਰੀ ਜ਼ਿੰਦਗੀ ਤਾਂ ਜਵੀਂ ਖਰਾਬ ਹੋ ਜਾਊਗੀ ਨਹੀਂ ਨਹੀਂ ਆਨ ਅਸੇ ਤੋ ਕਰਾਂ ਆਈਂ ਕੱਟੇ ਕੋਟ ਕੱਟ ਕੇ ਕੁਝ ਨਾ ਕਰਕੇ ਹੂਰ ਕਾ ਪਕੇੇ ਹਟਾ ਮਾ ਗਿਓ ਅੱਜ ਢੋਲਦੀ ਅੱਜ ਡੁੱਲ ਗਿਆ ਸਵੇਰੇ ਫੇਰ ਕਰ ਪਾਊਗਾ ਜਦੋਂ ਹਾਂ ਡੁੱਲ ਗਿਆ ਆਵੇਂ ਕਿਤੇ ਨੰਗ ਜੀ ਢੋਲੀ ਜਾਓਂਗੇ ਆਹ ਬਾਹ ਇਹ ਵੀ 1000 ਰੁਪਇਆ ਖਰਿਆ ਬਹੁਝ ਹੋਰ ਕੀ ਐ ਗੁਰਬਾਲ ਮੇਰਾ ਬਟੂਆ ਨਹੀਂ ਆਉਂਦਾ ਯਾਰ ਕਿੱਥੇ ਆ ਮੈਨੂੰ ਕੀ ਪਤਾ ਜੀ ਸਾਡੇ ਬਟੂਆ ਤੇ ਮੈਂ ਕਿਹੜਾ ਚੱਕਿਆਗਾ ਸਾਨੂੰ ਪਤਾ ਹੋਣਾ ਚਾਹੀਦਾ ਕੱਲ ਤਾਂ ਅਸੀਂ ਤਾਂ ਉਥੋਂ ਡਿੱਗੇ ਪਏ ਚੱਕੇ ਹੋਗੇ ਕਿਤੇ ਡੇਗਿਆ ਹੋਗੇ ਇੱਕ ਨਾ ਮੈਂ ਭੋਗ ਤੇ ਜਾਣਾਗਾ ਹਾਂ ਮੇਰਾ ਚਟਾ ਕਮੀਜ਼ ਪਜਾਵਾਂ ਕਿੱਥੇ ਆ ਚਟਾ ਕਮੀਜ਼ ਵੀ ਆਮਾ ਸਾਨੂੰ ਆਏ ਤਾਂ ਸੁਧ ਬੁੱਧ ਨਹੀਂ ਹੈਗੀ ਜਿਹੜਾ ਕਮੀਜ਼ ਪਜਾਵਾਂ ਪ੍ਰੈਸ ਕਰਨਾ ਸੀ ਕਮੀਜ਼ ਤਾਂ ਉਹਦੇ ਨਾਲ ਦਾ ਪਾਈ ਫਿਰਦੇ ਹੋ ਚੱਕ ਮੜੇ ਜੱਡੂ ਅੱਡੇ ਤੇ ਪਾਈ ਬੈਠੇ ਅਨ ਜੇ ਇਨੀ ਸੁਧ ਹੋਵੇ ਆ ਬਾਟਣ ਐ ਲੱਗਦੇ ਹੁੰਦੇ ਨੇ ਇਹਦਾ ਫੋਨ ਲੱਗੇ ਆ ਹੁਣ ਲੱਗੇ ਆ ਮੈਨੂੰ ਪਤਾ ਹੈ ਸਾਰਾ ਕੁਝ ਕੀ ਪਤਾ ਸਾਨੂੰ ਉਥੋਂ ਬੇਬੇ ਬਿਠਾ ਕੇ ਲਈ ਇਹ ਮੈਨੂੰ ਤਾਂ ਪੁੱਠਾ ਸਿੱਧਾ ਬੋਲਣ ਲੱਗੇ ਸੀਗੇ ਓਏ ਮਰੀਆ ਬਟੂਆ ਦੇ ਦੇ ਮੇਰਾ ਮੈਨੂੰ ਨਹੀਂ ਬਟੂਆ ਬਟੂਆ ਦੇ ਪਤਾਵਦਾ ਬਟੂਆ ਆਪੇ ਦੇਖੋ ਕਿੱਥੇ ਹੈਗਾ ਲੈ ਮੈਨੂੰ ਪੁੱਛ ਦੇਣਗੇ ਜੇ ਸਾਨੂੰ ਨਹੀਂ ਪਤਾ ਮੈਨੂੰ ਕੀ ਪਤਾ ਹੈਗਾ ਖਿਆਣ ਕਿ ਤੋੜੀ ਨਾ ਵੇ ਬੇ ਮੈਂ ਨਹੀਂ ਦੇਖਿਆ ਤੋਖਿਆ ਬਟੂਆ ਇਹਨਾਂ ਦਾ ਪਾਰੈਂਗਦੀ। ਨਾ ਬੇਬੀ ਜਦੋਂ ਮੈਨੂੰ ਪਤਾ ਹੀ ਨਹੀਂਗਾ ਨਾਵੇਂ ਦੇਖੇਗਾ ਨਾ ਮੈਨੂੰ ਪਤਾਗਾ। ਬਾਹਰ ਤਾਂ ਲੈਂਦੀ ਕਿਤੇ ਹੋਰਾਂ ਪਰ ਆ ਕਿਤੇ ਨਹੀਂ ਹੈਗਾ ਕਿਤੇ ਬਾਹਰ ਨੂੰ ਜਿਹੜੀ ਚਾਹ ਦੀ ਘੁੱਟ ਬਣਾ ਲੈ ਉਹਦੇ ਵਾਸਤੇ ਬਣਾਦੀ ਕੋਟੋਫੀ ਲੂਗਾ ਤੇ ਮੈਂ ਬਾਹਰ ਦੀਆਂ ਦੇਖਦੀ ਆ। ਠੀਕ ਤਾਂ ਪਰ। ਇਹ ਤਾਂ ਪਾਉਂਦੇ ਹੀ ਨਹੀਂ ਹੈਗਾ ਜਿਆ। ਤਾਂ ਲੱਗਦਾ ਏਸੀ ਨਹੀਂ ਕੱਟਿਆ। ਇਹ ਪੁਰਦਾ ਜਾ ਕੇ ਕਿੱਥੇ ਐ। ਚਾਹ ਬਣਾਉਂਦੀ ਸੀ ਇਹ ਮੈਨਾਂ ਵਾਲੇ ਬੇਬੇ ਪੀਰੂ ਕੀ ਨੇ ਸੋਡੇ ਖਾਤਰ ਬਣਾਉਣੀ ਆ ਕਿ ਹੋ ਰੇ ਪੈਸੇ ਦੇ ਨਾ ਤਾ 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 ਤੇ ਮੇਰੇ ਕੋਲ ਪੈਸੇ ਕਿੱਥੇ ਆ ਗਏ ਹੁਣ ਮੇਰੇ ਕੋਲ ਮੈਂ ਤਾਂ ਇੱਕ ਵਾਰੀ ਕਹਿੰਦਾ ਉਸ ਤਾਈਂ ਹੈ ਐਨੀਵੇਂ ਲੋ ਪੈਸੇ ਨਹੀਂ ਆ ਨਾ ਇਹ ਤਾਂ ਮੇਰੇ ਪੇਕਾਂ ਦੇ ਪਾਸ ਹੋਣੇ ਨਹੀਂ ਮੰਨਣ ਨਾ ਮੈਂ ਨਹੀਂ ਮੈਂ ਪੈਸੇ ਦੇ ਜੀ ਤੇ ਨੂੰ ਫੋਨ ਕਰੂੰਗੀ ਬੇਬੇ ਤਾਂ ਆਏ ਵਾ ਰੋਕ ਦਿੰਦੀ ਆ ਨਾ ਕਰ ਨਾ ਕਰ ਫਿਰ ਮੇਰੇ ਭਰਾ ਨੂੰ ਦੱਸੇ ਬਿਨਾ ਮੇਰਾ ਹੱਲ ਕਿਵੇਂ ਹੋਊਗਾ ਨਹੀਂ ਹੁੰਦਾ ਮੈਂ ਤਾਂ ਆਪਣੇ ਭਰਾ ਨੂੰ ਫੋਨ ਕਰੂੰਗੀ ਐਂ ਮੇਰਾ ਟਾਈਮ ਪਾਸ ਹੁੰਦਾ ਹੁਣ ਤਾਂ ਮੇਰੇ ਭਰਾ ਨੂੰ ਫੋਨ ਲਾਉਣੀ ਪਊਗਾ ਫੇਰ ਹੀ ਹੋ ਦੀਪਾਲ ਕੇ ਆਹ ਭੈਣ ਦਾ ਫੋਨ ਕਿਵੇਂ ਆ ਗਿਆ ਹੈਲੋ ਸਸੀ ਗੱਲ ਪੈਣ ਹਾਂ ਵਧੀਆ ਵਧੀਆ ਹਾਂ ਕਿ ਮੈਂ ਇੱਕ ਮਿੰਟ ਮੇਰੇ ਨਾਲ ਸਪੀਕਰ ਜਾ ਖਰਾਬ ਹੋ ਰਿਹਾ ਇੱਕ ਮਿੰਟ ਖੜ ਜਾ ਮੈਂ ਇਹ ਤੇ ਲਾ ਲਾ ਹੈਲੋ ਹਾਂ ਹਾਂ ਜੀ ਹਾਂ ਹੁਣ ਦੱਸ ਪੈਣਾ ਕੀ ਕਹਿੰਦੀ ਸੀ ਮੈਂ ਤਾਂ ਇਹ ਕਹਿੰਦੀ ਸੀ ਕਿ ਮੈਂ ਮੈਨੂੰ ਤਾਂ ਆ ਕੇ ਲੈ ਜਾ ਵੀਰੇ ਮੈਂ ਤਾਂ ਬਾਹਲੀ ਔਖੀ ਹੈਂ ਮੈਂ ਤਾਂ ਬਾਹਲੀ ਤੰਗ ਕਰ ਰੱਖੀ ਹਾਂ ਕਿਉਂ ਕੀ ਹੋ ਗਿਆ ਲੈ ਪਹਿਲਾਂ ਆਪਣੇ ਵਿਚੋਲੇ ਨੇ ਗੱਲ ਕੀਤੀ ਐ ਵੀ ਦਾਰੂ ਤਾਂ ਪੀਂਦਾ ਨਹੀਂ ਮੁੰਡਾ ਨਸ਼ਾ ਨਹੀਂ ਕਰਦਾ ਕੋਈ ਕਿਛ ਨਾ ਕੱਲ ਬਾਸ ਸਣਾ ਇੱਥੇ ਬੇੜੇ ਚ ਡਿੱਗ ਗਏ ਮੇਰੇ ਕਹਿੰਦੇ ਤਾਂ ਉੱਥੇ ਨਹੀਂ ਗਏ ਮੈਂ ਤਾਂ ਪੁੱਠਾ ਸਿੱਧਾ ਜਾ ਬੋਲੀ ਗਏ ਫਿਰ ਬੇਬੇ ਨੂੰ ਬੁਲਾ ਕੇ ਲੈ ਕੇ ਗਏ ਬੇਬੇ ਖਾ ਕੇ ਨਹੀਂ ਐਨੀ ਦਾਰੂ ਪਿੰਦਾ ਡਿੱਗਣ ਵਾਲਾ ਹੋ ਜਾਂਦਾਗਾ ਹੋਰ ਬਾੜੀ ਚ ਆਪ ਪਿੰਡਿਆ ਅੱਜ ਸਵੇਰੇ ਮੈਂ ਚਾਹ ਬਣਾਉਂਦੀ ਸੀਗੀ ਬੇਬੇ ਕੰਚਰ ਮੈਂ ਚਾਹ ਬਣਾ ਦੇ ਅੱਛਾ ਜੀ ਤਾਂ ਲਾਉਂਦੀ ਸੀ ਮੈਂ ਜਗ ਤੁਸੀਂ ਵੀ ਪੀ ਲਓ ਕਹਿੰਦੇ ਮੈਨੂੰ ਨਹੀਂ ਚਾਹੀ ਲੋੜ ਜਾ ਮੈਨੂੰ ਪੈਸੇ ਤੇ ਜੀ ਮੈਂ ਕਹਤਾ ਮੈਨੂੰ ਤਾਂ ਪੈਸੇ ਹੈ ਨਹੀਂਗੇ ਹਾਂ ਤੇ ਫਿਰ ਮੇਰੇ ਕੰਨਾਂ ਨੂੰ ਚਿੰਗੜ ਗਈ ਮੈਂ ਇਹ ਨਾ ਮੇਰੇ ਕੋਲ ਤੇ ਮੇਰੇ ਕੋਲ ਕਿਆ ਦਿੱਤੇ ਨੇਗੇ ਇੱਥੋਂ ਇੱਥੋਂ ਤੱਕ ਭੱਗਿਆ ਹੈ ਹਾਂ ਤੇ ਬਿੱਲ ਆਲੇ ਪੈਸੇ ਜੇ ਪੈਸੇ ਬਿੱਲ ਪਰ ਨਾ ਠੀਕਾ ਮੈਂ ਤਾਂ ਪੈਸੇ ਹੀ ਦੇ ਦਾਨੀਆਂ ਫਿਰ ਉਹ ਪੈਸੇ ਜਾ ਕੇ ਖੜਾਤੇ ਫਿਰ ਉਹ ਲੈ ਕੇ ਦੁਰਗੇ ਕਹਿੰਦੇ ਜੇ ਦੱਸਿਆ ਕਿਸੇ ਨੂੰ ਤਾਂ ਕਿ ਤੈਨੂੰ ਗਾਲ ਘੁੱਟ ਕੇ ਮਾਰ ਮਾਰੈ ਮੂਰੇ ਤਾਂ ਨਹੀਂ ਨਾ ਹੱਥ ਬਾਈ ਜਿਦਾਂ ਕਰਦੇ ਵੀ ਤਾਂ ਹੀ ਮੈਂ ਕਹਿੰਨੀ ਵੀ ਮੈਂ ਤਾਂ ਬਾਹਰੀ ਔਖੀ ਐ ਕਿ ਮੈਂ ਤਾਂ ਆ ਕੇ ਲੈ ਜੂ ਫਿਰ ਬਚੋਲੇ ਨੇ ਆਪਾਂ ਨੂੰ ਉੱਲਾ ਰੱਖਿਆ ਇਹ ਗੱਲ ਤੋਂ ਹਣਾ ਹੋਰ ਤੂੰ ਐ ਨਾ ਫਿਕਰ ਨਾ ਕਰ ਤੂੰ ਪਹਿਲਾਂ ਤੁਹਾਨੂੰ ਦੱਸਿਆ ਹੀ ਨਹੀਂ ਇਹ ਗੱਲ ਮੈਂ ਤਾਂ ਉੱਲਾ ਜਿਹਾ ਰੱਖਿਆ ਮਾਂ ਖਬਰਾਂ ਚਲ ਫਰਕ ਪੈ ਜੇ ਬੀਬੀ ਮੈਨੂੰ ਫੋਨ ਹੀ ਨਹੀਂ ਕਰ ਲੰਗਨ ਦੀ ਸੀ ਕਹਿੰਦੀ ਸੀ ਕਰੀ ਨਾ ਕੋਈ ਨਾ ਕਸ ਸਮਝਾ ਇਹਨਾਂ ਨੇ ਤਾਂ ਬਾਈ ਲਕੋ ਰੱਖਣੀ ਸੀ ਫਿਰ ਇਹਦੀ ਮਾਂ ਥੋੜੀ ਕਹਿੰਦੀ ਹੁੰਦੀ ਐ ਮੇਰੇ ਮੁੰਡਿਆਂ ਦਾ ਜਲੂਸ ਨਿਕਲੇ ਮੈਂ ਤਾਂ ਜਾ ਕੇ ਫੋਨ ਕੀਤਾਗਾ ਤੂੰ ਫਿਕਰ ਨਾ ਕਰ ਮੈਂ ਫਿਰ ਆਉਣਾਗਾ ਮੈਂ ਕਰ ਬਾਂ ਕੇ ਕਰ ਲੈਣਾ ਤੇ ਸੱਤਰੀ ਨਾ ਕਰ ਲਈ ਜ਼ਰੂਰ ਆ ਨਾ ਨਾ ਮੈਂ ਹੁਣੀ ਤੁਰਦਾ ਬਸ ਆ ਕੇ ਕਰਦਾ ਗੱਲ ਮੈਂ ਸਮਾਰ ਕੇ ਗੁਰਬੋਚੋਲੇ ਨੂੰ ਲੈ ਮੈਂ ਕਿਨਾ ਨਾ ਤੂੰ ਗੱਲ ਲਈ ਆ ਜੇ ਆਪਾਂ ਬਚੋਲੇ ਤੱਕ ਕਰਾ ਲਈ ਨਹੀਂ ਪੜਾਉਂਦੇ ਆਪਾਂ ਵੀ ਸੰਭਲ ਨਹੀਂ ਬਚੋਲੇ ਦੇ ਵੀ ਜੁੰਡੇ ਤੇ ਪੱਟਣੇ ਪੈਣਗੇ ਫਿਰ ਪਹਿਲਾਂ ਦੱਸਣਾ ਸੀ ਉਹਨੇ ਚਲ ਦੇਖਣੀ ਜਿਵੇਂ ਤੈਨੂੰ ਠੀਕ ਲੱਗ ਚਲ ਮੈਂ ਕਿਹੜਾ ਕੱਲਾ ਆਉਣਾ ਫਿਰ ਜੇ ਲੋਟ ਆ ਗਿਆ ਠੀਕ ਹੈ ਨਹੀਂ ਫਿਰ ਉਹਨੂੰ ਸੱਦਾਂਗੇ ਆਪਾਂ ਠੀਕ ਹੈ ਠੀਕ ਹੈ ਚਲਾ ਆਉਣਾ ਮੈਂ ਤੂੰ ਫਿਕਰ ਨਾ ਕਰੀ ਚਲ ਬੈਠਾ ਯਾਰ ਖਾਸਾ ਵੀ ਦੇਉਂਦੇ ਨੇ ਕਰਦੇ ਨੇ ਹੋਰ ਹੀ ਦੇ ਦੀ ਇੱਕ ਪੀ ਗਏ ਕੋਈ ਨਸ਼ਾ ਨਹੀਂ ਦਿੰਦਾ ਉਹਨਾਂ ਮੂਸਾਲੀ ਕਾਲਜਾ ਠਾਦੀ ਹੈ ਠੰਡੀ ਤਾਂ ਹੈਗੀ ਹੈ ਇਹ ਤਾਂ ਚੰਗੀ ਹੈ ਪਰ ਉਹਨਾਂ ਖਾਸਾ ਇਹਨਾਂ ਨਜ਼ਾਰਾ ਦਿੰਦੀ ਮਾਦਨ ਨਜ਼ਾਰਾ ਡਰਾ ਤਾਂ ਲਈ ਅੱਪੀਂ ਹੁੰਦੀ ਐ 5 500 ਦੇ ਨੋਟ ਕੜਕੜ ਕੇ ਉਹ ਪਾ ਇਹ ਪਟੂ ਗਏ ਗੋਲੀ ਆ ਓਏ ਮੈਨੂੰ ਤਾਂ ਲੱਗਦਾ ਯਾਰ ਮੇਰੀ ਗੜਕੜ ਦੇ ਜਾਂਦੀ ਐ ਇਸ ਫਲ ਤੋਂ ਨੇ ਮੈਂ ਤਾਂ ਕਰਤਾ ਮੇਰੇ ਪ੍ਰਾਣ ਨੂੰ ਫੋਨ ਉਹਨੂੰ ਲਾਈਨ ਆਉਂਦਾਗਾ ਮੈਂ ਨਹੀਂ ਰਹਿੰਦੀ ਮੈਂ ਤਾਂ ਜਾਉਂਗੀ ਹੁਣ ਘਰੇ ਕੌਣ ਕਰੂ ਕੰਮ ਤਾਂ ਦੇ ਕੌਣ ਫਿਰ ਬੇਬੇ ਮੇਰੀ ਜ਼ਿੰਦਗੀ ਵੀ ਖਰਾਬ ਹੁੰਦੀ ਹੈਗੀ ਇਹ ਤਾਂ ਜਮੀਨ ਦੀ ਜ਼ਿੰਦਗੀ ਤਾਂ ਹੁਣ ਆਪੇ ਹਟ ਜਾਊਗਾ ਫਿਰ ਹਟਾ ਲਾਂਗੇ ਸਮਾਂ ਤੂੰ ਸਾ ਦੋਨੂੰ ਆਊਗਾ ਇਹਨੂੰ ਕੂਰੂਗਾ ਉਹ ਵੀ ਕੂਰੂ ਮੈਂ ਵੀ ਕੂਰੂਂਗੀ ਸਾਰੇ ਜਾਣੇ ਕਹਾਗੇ ਨਹੀਂ ਬੇਬੇ ਤੁਸੀਂ ਤਾਂ ਵਾਲੇ ਵਾਰਾਂ ਕਹਿੰਦਾ ਵੀ ਫੋਨ ਨਹੀਂ ਕੋਈ ਨਹੀਂ ਕੁਝ ਨਹੀਂ ਹੁੰਦਾ ਹੈਗਾ ਹਟ ਜਾਊਗਾ ਪਤਾ ਨਹੀਂ ਯਾਰ ਕਿੰਨਾ ਕੁ ਤੰਗ ਕਰਦਾ ਰਹੂਗਾ ਆ ਕੇ ਦੇਖ ਲੈ ਕੁੜੀ ਨੂੰ ਬਟੋਲੇ ਨੇ ਸੱਚ ਨਹੀਂ ਦੱਸਿਆ ਰਾਂਗ ਤੇ ਡੇਰਾ ਜੱਟ ਦਾ ਕੋਈ ਆਣ ਕੇ ਮਾਈ ਦਾ ਨਾਲ ਦੁਰ ਕਰੇ ਆ ਕਿਧਰੋਂ ਟਕਰ ਗਿਆ ਵੇ ਮੈਂ ਕਿਧਰੋਂ ਆ ਗਿਆ ਨੂੰ ਵੇ ਭੈਣ ਸੱਚੀ ਕਹਿੰਦੀ ਸੀ ਆਇਆ ਤੇਰੇ ਸੁਆਗਤ ਵਾਸਤੇ ਬੈਠਾ ਸ਼ਰਮ ਤਾਂ ਨਹੀਂ ਆਉਂਦੀ ਮਾਰਾ ਅਸਲ ਤੇਰੇ ਨਹੀਂ ਕਸੂਰ ਕਸੂਰ ਬਚੋਲੇ ਦਾ ਜਿਹਨੇ ਸਾਨੂੰ ਕਿਹਾ ਆ ਕੇ ਬੀਰ ਵਾਲੀ ਤੱਕਣੀ ਉਹ ਬਹਿ ਜਾ ਬਹਿ ਜਾ ਤੂੰ ਸਾਰੇ ਨਨ ਨੂੰ ਕਿੱਥੇ ਪੀਣਿਆ ਸਰਵਾਰ ਹੀ ਮਿਲਿਆ ਹਾਏ ਬਾਰ ਕਾਇਦਾ ਆਹ ਤੂੰ ਨਾ ਜਾਈ ਕਰੇ ਕਰਖਰਿਆ ਬੋਝ ਸਾਸਤਰੀ ਕਾ ਆ ਗਿਆ ਵੀਰੇ ਸਿੱਗਲ ਸਾਸਤਰੀ ਕਾ ਸਾਸਤਰੀ ਕਾ ਚੱਲ ਬੈਠ ਚੱਕ ਪ੍ਰਭੂ ਆ ਮੈਂ ਤਾਂ ਤਿਆਰ ਹਾਂ ਨਹੀਂ ਨਾ ਜਾਊਗੀ ਤੁਸੀਂ ਕੋਈ ਗੱਲ ਕਰਕੇ ਜਾਓ ਆ ਇਹੋ ਮੈਂ ਹਟ ਜੂਗਾ ਹਟ ਜੂਗਾ ਤੋ ਬਾਤ ਲੱਗੇ ਪਿਆ ਦੇਖਿਆ ਕੋਈ ਨਹੀਂ ਕੋਈ ਨਹੀਂ ਹਟ ਜੂਗਾ ਤੁਸੀਂ ਧਿਆਨ ਰੱਖੋ ਮਟ ਜਾ ਸਮਾਈ ਨਾਲ ਗੱਲ ਕਰਦੇ ਨੇ ਤੂੰ ਬੈਠ ਪਾਣੀ ਤਾਂ ਨਹੀਂ ਪੀ ਚਾਹ ਪਾਣੀ ਤੇ ਕੋਈ ਗੱਲ ਕਰਾਂਗੇ ਆਪਾਂ ਉਹਦੇ ਨਾਲ ਜੇ ਹਟ ਜੂਗਾ ਆਪਾਂ ਕੋਈ ਗੱਲ ਨਹੀਂ ਛੱਡ ਘਰ ਦਾ ਵੀ ਫਰਾ ਹਾਲ ਹੋ ਜੂਗਾ ਛਿ ਵੀ ਕੀ ਕਰਾਂਗੇ ਨਹੀਂ ਬੇਬੇ ਜਦੋਂ ਹਟ ਗਿਆ ਤੁਸੀਂ ਉਦੋਂ ਲੈ ਆਇਓ ਲੈ ਆਇਓ ਕੋਈ ਨਹੀਂ ਕੋਈ ਅਹੀਂ ਤੇ ਉਹ ਲੈ ਆਇਓ ਭਾਈਆ ਭਾਈਆ ਕੀ ਫਾਲ ਕੋਈ ਉਹਦੇ ਹੱਥੋਂ ਵੀ ਕਰਨਾ ਕਹਿ ਇਹਨੂੰ ਮਾਰਿਆ ਫੇਰ ਕੋਈ ਨਹੀਂ ਹੋਰ ਹੁਣ ਕਿਧਰੇ ਮੇਰੇ ਕੰਨਾਂ ਵਾਲੇ ਪੱਟ ਦਾ ਸੀਗਾ ਜਿਹੜੇ ਇਹਦੇ ਪਾਏ ਨੇਗੇ ਉਹ ਪੱਟ ਲੈਣਾ ਫੇਰ ਪੇਟਿਆਂ ਦੇ ਕਿ ਪਟਦੇ ਮੈਂ ਜਾ ਬੈ ਜਾ ਨਾ ਮੈਂ ਤਾਂ ਜਾਉਂਗੀ ਭਾਈਆ ਭੈਜਾ ਅਸਤੇ ਮੈਂ ਤਾਂ ਨਹੀਂ ਬੇਬੇ ਰਹਿੰਦੀ ਜਿੱਦ ਤੇ ਹਟ ਗਿਆ ਉੱਤੇ ਲੈ ਆਇਓ ਬੜਾ ਲੋੜਾ ਹੈ ਹੁਣ ਕੀ ਕਰਾਂਗੇ ਬਾਹ ਕਰੂ ਜੇ ਕੱਚਰ ਪੀਂਦਾ ਸੀ ਆਉਂ ਲੇ ਗਿਆ ਮੂਹੇ ਕਾਕੇ ਕੈਨ ਨੂੰ ਹੁੰਦਾ ਸੀ ਕਿ ਡਰ ਜਾਵਾਂਗੇ ਘਰ ਦੇ ਧੰਦੇ ਕੌਣ ਕਰੂ ਮਾਤਾ ਮਸਾ ਬੋਝ ਬਚਾ ਕੇ ਮਸਾ ਰਿਸ਼ਤਾ ਲਿਆ ਤੀਗਾ ਮਸਾ ਲੋਕ ਘਰ ਮਨਾ ਕੇ ਵਿਕ ਪਈ ਪਾਨੀ ਨਾ ਮਾਰੋ ਪਾਨੀ ਨਾ ਮਾਰੋ ਇਹਨੇ ਤਾਂ ਕਰੂ ਜਾਨੇ ਨੇ ਲਹੂ ਪੀ ਲਿਆ ਹੌ ਬੇ ਅਧਰਵਾਜੇ ਜੋ ਕੀ ਕਰਨੇ ਪੜਾ ਲੋ ਆਇਆ ਬੜਾ ਉਖਾ ਹੋ ਗਿਆ ਭਾਈ ਤੂੰ ਉਹ ਦਿਨ ਮੈਨੂੰ ਫੋਨ ਹੀ ਨਹੀਂ ਕੀਤਾ ਤੂੰ ਕਰਦਾ ਨਹੀਂ ਨਾ ਮੈਨੂੰ ਫੋਨ ਮੈਂ ਤਾਂ ਐ ਸੀ ਵੀਰੇ ਮੈਂ ਹਸੂਦਰ ਜਾਊਗਾ ਪਰ ਸੁਧਰਿਆ ਨਹੀਂ ਤਾਂ ਹੁਣ ਉਹ ਤਾਂ ਪਾ ਇੱਕ ਪਾਸਾ ਕਰ ਦੋ ਇਹਨਾਂ ਨਾਲ ਵੀ ਕਰਨੀ ਪਊਗਾ ਹੁਣ ਕਿਹੜਾ ਮੇਰਾ ਇੱਥੇ ਟੈਂਕਾ ਸੋਜੂਗਾ ਆ ਦੇਖ ਲੈ ਕਿਵੇਂ ਪਿਆ ਹਾਂ ਕੀ ਹਾਲ ਹੋ ਰਿਹਾ ਗਾ ਸੁਰਤ ਹੈਗੀ ਇਹਨੂੰ ਹਾਂ ਕਾਸੀ ਸੁਰਤ ਨਹੀਂ ਚਾਹਨਾ ਆਪਾਂ ਛੱਡੀ ਆਪਾਂ ਨੂੰ ਇਹ ਦੇਖ ਤੇ ਕਰਦੇ ਲੈ ਆਉਣਗੇ ਜਮੇ ਉਧਰੇ ਆਣਾ ਲੈ ਹੁਣ ਇਹਨੂੰ ਸੁਰਤਾ ਇਧਰ ਲੈ ਜਾਣਾ ਜਾਣਿਆ ਤੂੰ ਤਾਂ ਦੁਖੀ ਕਰ ਰੱਖਿਆ ਕੁੜੀ ਨੂੰ ਕੋਈ ਕੋਣ ਨਾ ਕਹੇ ਅਰਜਨ ਮੈਂ ਟਰੱਪ ਵਾਰਾ ਖੜ ਜਖੜ ਇਹਨੂੰ ਮੈਂ ਕਰ ਦਰਾਂਗਾ ਇਹਨੂੰ ਸਮਾਰ ਕੇ ਲੋਡ ਕਰ ਦਾਂਗਾ ਤੈਨੂੰ ਮੈਂ ਦੇਖੂਗਾ ਓਏ ਦੇਖੂਗਾ ਇਹ ਸੁਰਤ ਹੈਗੀ ਐ ਸਾਹ ਸਰਸਰੂ ਦੂਰ ਆ ਮੈਨੂੰ ਚਾਹ ਜਾ ਕੇ ਓਏ ਪਹਿਲਾਂ ਮੂੰਹ ਤਾਂ ਦੇਖ ਸੀ ਸੇ ਜਾ ਕੇ ਜੱਟ ਬਾਈ ਦਾ ਦੇ ਪਿਆ ਆ ਬਾਈ ਦਾ ਦੇ ਪਿਆ ਮਲੰਗੋ ਕਲੇ ਨਾ ਬੜਾ ਓਏ ਜਮਾਨੀ ਮੈਂ ਤੂੰ ਵੀ ਨਾ ਬੜੀ ਹੁਣ ਆ ਨੰਗਾ ਅਲਤੀਤ ਮੇਰੀ ਐ ਦਾਰੂ ਵਾਲੀ ਪਿੰਦਾ ਸੀ ਮਾਈ ਭੁਜਾਈ ਜਾ ਔਰ ਜਦ ਰ ਆਕੜਤਾ ਹਣ ਹਿੰਡਤਾ ਆਪਾਂ ਵੀ ਫੁੱਲ ਰੱਖਾਂਗੇ ਲਿਉਂਦੇ ਆਪਾਂ ਵੀ ਨੀ ਜਿਵੇਂ ਸਾਲੇ ਲੈ ਕੇ ਗਏ ਆਪੀ ਛੱਡ ਕੇ ਜਾਣਗੇ ਚੋ ਇਹ ਤਾਂ ਨਿਭੜ ਗਿਆ ਕੰਮ ਜਰਾ ਤਰਾ ਬਗਾਰ ਇਹਨਾਂ ਨੂੰ ਔਰ ਕੰਮ ਦਾ ਦਦਾ ਦੇਖਦੇ ਆ ਪੋਚ ਐ ਤਾਂ ਨਮੇੜਤਾ ਚਾਰ ਭਾਂਡੇ ਜੇ ਪਏ ਹੈ ਵੀ ਧੋਦ ਗਏ ਜਰਾ ਇਨੂੰ ਸਾਬਣ ਲਾ ਕੇ ਮਾਂਜਾ ਸਾਬਣ ਲਾ ਕੇ ਹੁਣ ਚੰਗਾ ਹੈ ਨਾ ਹੁਣ ਚੰਗਾ ਹੈ ਹੁਣ ਬਲਾਈ ਸੋਣਾ ਹੈ ਸਾਬਣ ਲਾ ਲੈ ਐ ਨਹੀਂ ਮਾਂਜਦੇ ਹੁੰਦੇ ਭਾਂਡੇ ਲਾ ਦਨਾ ਕਿਉਂ ਤਾਂ ਪਾਈ ਜੰਨੀ ਆ ਭਗ ਜਾ ਭਗ ਜਾ ਖੜਾ ਹੋ ਜਾ ਲੈ ਮੈਂ ਮਾਂਜਦੀ ਨਹੀਂ ਆ ਲੈ ਖੜਾ ਮਾਂਜ ਦੇ ਲੋਕੀ ਪੀ ਜਾਂਦੀ ਹੋਗੀ ਤੇ ਚੰਗਾ ਇਹ ਵਧੀਆ ਕੰਮ ਕਰ ਦਿੱਤੀ ਸਾਰੇ ਮਸਾ ਬੰਨਾ ਬੰਦਾ ਤੀਗਾ ਬੇਚਰਮਾ ਜਲੂਸ ਕਰਤਾ ਕਰਦਾ ਤਾਂ ਹੈ ਉਦੋਂ ਮੰਨਿਆ ਨਹੀਂ ਹੈਗਾ ਕੰਜਰ ਆਂ ਭਾਂਡੇ ਦਾ ਮੈਂ ਫੂਕ ਦੂੰਗੀ ਭਾਂਡੇ ਤਾਂ ਰੋਟੀ ਪਕਾ ਲੈ ਜਦੋਂ ਹੱਥ ਮੱਚੇ ਨਾ ਤੈਨੂੰ ਫੇਰ ਪਤਾ ਲੱਗੂ ਬੇਸ਼ਰਮਾ ਭਾਂਡੇ ਤਾਂ ਮੈਂ ਭੇਜੂੰਗੀ ਆ ਬੰਦੇ ਇਹ ਆਪ ਨੂੰ ਕਰਨੇ ਪੈਂਦੇ ਆ ਇਹ ਤਾਂ ਕੋਈ ਵੀ ਨਹੀਂ ਦਿੰਦਾ ਲਾ ਭਾਂਡੇ ਵੀ ਆ ਡੇ ਕੀ ਵੇਥੇ ਵੀਰ ਪਾਲ ਬੇਟੇ ਲਾ ਵੀਰ ਪਾਲ ਦਾ ਕੱਪੜੇ ਧੁੰਦੀ ਆ ਮੈਨ ਲੱਗਦਾ ਫਤੂ ਤੂੰ ਕੱਪੜੇ ਧੋਈਏ ਨਾ ਹਾਂ ਭੂਆ ਜੀ ਮੈਂ ਧੋਣਾ ਉਹਨਾਂ ਕੱਪੜੇ ਦਾ ਅਸੀ ਕਾ ਭੂਆ ਜੀ ਸਤਿ ਸ਼੍ਰੀ ਅਕਾਲ ਪਈ ਵੀਰ ਪਾਲ ਬਿਮਾਰ ਹੋ ਰਹੀ ਹੈ ਨਾ ਬੁਆਈ ਉਹ ਤਾਂ ਨਰਸਕੇ ਬਾਗੇ ਸੀਗੇ ਕਿਉਂ ਬਸ ਮੈਂ ਹੀ ਦਾਰੂ ਨੂੰ ਜੀ ਬਾਦੀ ਪੀਣ ਲੱਗਿਆ ਸੀਗਾ ਅੱਛਾ ਤੇਰਾ ਭਾਈ ਆ ਗਿਆ ਸੀਗਾ ਲੈ ਗਿਆ ਕਿਉਂ ਫਿਰ ਲੈਣ ਨਹੀਂ ਗਈ ਨਾ ਬੁਆਈ ਫਿਰ ਤੂੰ ਲਈ ਗੇ ਮੈਂ ਵੀ ਨਹੀਂ ਗਿਆ ਲੈ ਫਿਰ ਫੋਨ ਫਾੜ ਨਿਕਰੇ ਨਾ ਬੁਆਈ ਮੈਂ ਤਾਂ ਕੁਝ ਨਹੀਂ ਕਰਾ ਬਸ ਸਾਰੇ ਕੰਮ ਆਪ ਹੀ ਕਰ ਲੈ ਚੱਲ ਅੰਤਰਾ ਆਵੇ ਬਿਨਾ ਗੱਲ ਕਰਦੇ ਆ ਪੱਲਿਆਵਾਂਗੇ ਵੀਰਪਾਲ ਨੂੰ ਰੰਜੀਤਾ ਜੀ ਹੈ ਸਸਰੀ ਆਲਪਣੇ ਸਸਤਰੀ ਘਰ ਹੋ ਠੀਕ ਹੈ ਵਧੀਆ ਠੀਕ ਆ ਅਛਾ ਤੁਸੀਂ ਦੱਸੋ ਵਧੀਆ ਠੀਕ ਠਾਕ ਪਾਣੀ ਿਆ ਦਰ ਆਵੇ ਸਾਰੇ ਵਧੀਆ ਨੇ ਵਧੀਆ ਨੇ ਵਧੀਆ ਆ ਕੀ ਕੰਮ ਕਰਖਿਆਗਾ ਤੁਸੀਂ ਕੱਪੜੇ ਕਪੜੇ ਧੋਈ ਜਾਂਦਾ ਆਪ ਹੀ ਧੋਣੀ ਤੇ ਪਾਈ ਫਿਰ ਹੁਣ ਕੀ ਕਰੀਏ ਫਿਰ ਵੀਰਪਾਰਕ ਮੇ ਬਾਗੀ ਫੀ 10 ਸਾਲ ਤੋਂ ਨਹੀਂ ਹਟਿਆ ਬਥੇਰੇ ਚੋਰ ਨੂੰ ਸਮਝਾ ਸਮਝਾ ਥੱਕ ਗਈ ਉਰਾ ਪਰਾਂ ਕਰਕੇ ਥੱਕ ਗਈ ਸਮਝਾਤਾ ਵੀ ਹਟ ਜਾ ਅੜ ਜਾ ਅੜ ਜਾ ਹਟਿਆ ਨਹੀਂ ਪਈ ਉਹਦੇ ਕੰਨਾਂ ਨੂੰ ਚਿੰਬੜ ਜਾਂਦਾ ਅੱਛਾ ਹੁਣ ਉਹ ਕਹਿੰਦੀ ਵੀ ਮੇਰੇ ਹੱਥੋਂ ਬਾਈ ਕਰੂਗਾ ਕੁੱਟੂਗਾ ਮਾਰੂਗਾ ਮੈਨੂੰ ਵੀ ਮੈਂ ਤਾਂ ਜਾਉਂਗੀ ਉਹਨੇ ਪਾਇ ਤੂੰ ਨਹੀਂ ਰੋਕਿਆ ਰੋਕਿਆ ਬਥੇਰਾ ਰੋਕਿਆ ਧੀ ਬੀਰਪਾਲ ਨੇ ਰੋਕੀ ਫੇਤੇ ਰੋਕੀ ਧੀ ਉਹ ਕਹਿੰਦੀ ਮੈਂ ਨਹੀਂ ਨਹੀਂ ਲੀਹ ਗਈ ਫਿਰ ਇੱਕ ਮਹੀਨਾ ਹੋ ਗਿਆ ਬਦੀਨ ਹੁੰਦੀ ਫਿਰਦੀ ਨੂੰ ਕਹਿੰਦੀ ਕਦੇ ਪਟੂਆ ਸਿੱਟ ਜਾਂਦਾ ਕਦੇ ਕੁਸ ਕਦੇ ਅੱਧੀ ਪੀ ਲੈਂਦਾ ਦੀ ਡੋਰ ਲੈਂਦਾ ਹੱਥ ਪਿਆ ਰਹਿੰਦਾ ਕਦੇ ਉੱਥੇ ਪੈ ਗਿਆ ਕਦੇ ਉੱਥੇ ਪੈ ਗਿਆ ਫਿਰ ਮੈਂ ਤਾਂ ਫੋਨ ਕਰਦਾਂ ਦੀ ਮੈਂ ਫੋਨ ਤੇ ਉਹਨੂੰ ਸਮਝਾ ਦਾਂ ਦੀ ਅਸੀਂ ਇੰਝ ਚਿਰ ਉਚਲੇ ਰਹੇ ਕਿਹੜੇ ਫੋਨ ਕਰਨੇ ਸੀਗੇ ਖਾਸੇ ਦਿਨ ਹੋ ਗਏ ਗਏ ਨੂੰ ਉਹ ਗਈ ਨੂੰ ਹੋ ਗਿਆ ਪੰਜ ਸੱਤ ਦਿਨ ਫਿਰ ਫੋਨ ਲਾਇਆ ਸੀ ਤਾਂ ਲਾਇਆ ਨਹੀਂ ਭਾਈ ਅਸੀਂ ਤਾਂ ਫੋਨ ਲਾਇਆ ਨਹੀਂ ਫੋਨ ਲਾ ਕੇ ਤਾਂ ਮਾਂ ਤੜਫਦੇ ਗਏ ਨੇ ਭੈਣ ਭਾਈ ਦੋਨੇ ਉੱਥੇ ਬਾਰ ਕੇ ਪਿਆ ਤੀਗਾ ਜਦੋਂ ਕਿ ਫਿਰ ਆਏ ਥੋੜਾ ਗੱਲ ਹੁੰਦੀ ਹੈ ਫੋਨ ਤਾਂ ਲਾ ਕੇ ਕਿਹੜਾ ਕਹਿਣਾ ਸੀ ਉਦੋਂ ਲਾ ਵੀ ਸ਼ਾਇਦ ਮੈਂ ਤਾਂ ਗਈ ਨਹੀਂ ਭਾਈ ਮਗਰ ਹੱਥੋਂ ਭਾਈ ਉਹਦੇ ਨਾਲ ਵੀ ਹੋ ਗਿਆ ਉਹਦੇ ਸਾਲੇ ਨਾਲ ਅੱਛਾ ਲੱਗੋਇ ਪਣੀ ਮਨvai ਦੇਖ ਲੋ ਕੀ ਹੱਲ ਹੁੰਦਾ ਮੈਂ ਤਾਂ ਨਹੀਂ ਕਹਿੰਦੀ ਕੋਈ ਹੱਲ ਕਰ ਲੂਗਾ ਗੱਲ ਦਾ ਆ ਰੂ ਛੱਡੂਗਾ ਫੇਰ ਤਾਂ ਹੱਲ ਹੀ ਐ ਹੁਣ ਤੱਕ ਐ ਦਿਨ ਹੋ ਗਏ ਪ੍ਰੀਤੀ ਆ ਕਿ ਨਹੀਂ ਨਾ ਹੋਣੀ ਬੀਤੀ ਫੇਰ ਹੱਲ ਹੀ ਐਗਾ ਹੁਣ ਜਾ ਕੇ ਆਪਾਂ ਲਿਆਉਨੇ ਆ ਬੀਰਪਾਲ ਨੂੰ ਫੇਰ ਆ ਕੇ ਨ ਲੱਗ ਜੇ ਆਏ ਕੰਮ ਲੱਗ ਜੂਗਾ ਇਹਨੂੰ ਪਤਾ ਨਹੀਂ ਵਿਆਪਦਾ ਘਰ ਪੱਟਿਆ ਜਾਊਗਾ ਹੁਣ ਤਾਂ ਕੋਈ ਹਫਤਾ ਹੋ ਗਿਆ ਮੈਨੂੰ ਹੁਣ ਤਾਂ ਮੈਂ ਮੂੰਹ ਤੇ ਇੰਦਰ ਹੀ ਹੁਣ ਮੈਂ ਤਾਂ ਬਾਹਲਾ ਔਖਾ ਹੋਣਾ ਐ ਕੰਮ ਕਰਦਾ ਰੋਟੀਆਂ ਮੈਨੂੰ ਪਕਾਉਣੀਆਂ ਪੈਂਦੀਆਂ ਕੱਪੜੇ ਮੈਂ ਤੋਂ ਨਾ ਤੁਸੀਂ ਕੱਪੜੇ ਤੋਂ ਤਾਂ ਦੇਖ ਹੀ ਲਿਆ ਹੁਣ ਬਾਹਲਾ ਕਹਿੰਨਾਂ ਮੈਂ ਸੌਂ ਵੀ ਚੱਕ ਲੈਣਾ ਦੇ ਪਹਿਲਾਂ ਆ ਕਰਤੂਤਾ ਨਾ ਕਰਦਾ ਕਰਤਾ ਨਾ ਤੇਰਾ ਐ ਖਰਾਬ ਹੁੰਦਾ ਨਾਲੇ ਤਾਂ ਹੁਣ ਤੂੰ ਆਪ ਹੱਥ ਮਚਾਉਣਾਗਾ ਕੱਪੜੇ ਧੋਣਾਗਾ ਨਾਲੇ ਤੂੰ ਉਹਨਾਂ ਨੂੰ ਦੁਖੀ ਕੀਤਾ ਨਾਲੇ ਆ ਤੇਰੇ ਬੇਬੇ ਨੂੰ ਦੁਖੀ ਕੀਤਾ ਦੇ ਤੂੰ ਪਹਿਲੇ ਸਮਝੇ ਜਾਂਦਾ ਪੁੱਤ ਤੀਵੀਆਂ ਨਾਲ ਹੀ ਘਰ ਹੁੰਦੇ ਨੇਗੇ ਇਹਦਾ ਬੂਆ ਜੀ ਹੁਣ ਮੈਨੂੰ ਪਤਾ ਹੀ ਲੱਗ ਗਿਆ ਤੇ ਸਾਰਾ ਕੁਝ ਮੈਨੂੰ ਕਰਨਾ ਪੈਂਦਾ ਹੁਣ ਤਾਂ ਤੈਨੂੰ ਪਤਾ ਲੱਗ ਗਿਆ ਅੱ비 ਕੰਮ ਕਿੰਨੇ ਔਖੇ ਨੇ ਕਿ ਕਰਨੇ ਨਾਲੇ ਖੇਤੀ ਕਰਨੀ ਨਾਲੇ ਘਰੇ ਕਰਨਾ ਤੂੰ ਮੇਰੀ ਗੱਲ ਸੁਣਾਂ ਤੇਰੇ ਬੇਬੇ ਤੇ ਤੁਸੀਂ ਵਗ ਜਾਓ ਜਾ ਕੇ ਸਿੱਧੇ ਜਾ ਕੇ ਨਾ ਉਹਨੂੰ ਲਿਆਓ ਵੀਰਪਾਲ ਨੂੰ ਲਿਆਵਣੇ ਠੀਕ ਆ ਹਾਂ ਬੋਏ ਤੇ ਮੈਂ 바ਗੀ ਗੱਲ ਹੋਰ ਆ ਜੀ ਦੇ ਹੁਣ ਤੁਸੀਂ ਦੋਨੇ ਵਗ ਜਿਓ ਅਗਲਾ ਆਖੇ ਵੀ ਨੀਵੇਂ ਹੋ ਕੇ ਆਗੇ ਤੁਸੀਂ ਹਾਂ ਠੀਕ ਆ ਹਾਂ ਬੋਏ ਇਹੀ ਕਰਦੇ ਆ ਫਿਰ ਵਗ ਜਾਣੇ ਅੱਜ ਲੈ ਆਵਾਂਗੇ ਹਾਂ ਤੁਸੀਂ ਵਗ ਜਓ ਮੈਂ ਘਰੇ ਰਹੂੰਗੀ ਘਰ ਸਾਂਭੀਏ ਮੈਂ ਤੁਹਾਡਾ ਤੁਸੀਂ ਘਰ ਸਾਂਭ ਲੈ ਨਾਲੇ ਫਿਰ ਉੱਥੇ ਆਇਨੀ ਫੀਲ ਹੋਊਗਾ ਵੀ ਹਾਂ ਰਿਸ਼ਤੇਦਾਰਾਂ ਨੂੰ ਇਹਨਾਂ ਨੂੰ ਤਾਂ ਦੱਸਿਆ ਹੀ ਨਹੀਂ ਉਹੀ ਤਾਂ ਹੈ ਦੇ ਮੈਂ ਬਾਅਦ ਗਿਆ ਅਗਲਾ ਕਰਨਾ ਤਾਂ 8:00 ਵੱਜ ਕੇ ਆ ਗਿਆ ਵੱਜ ਕੇ ਆ ਗਿਆ ਕਦੋਂ ਗਈ ਆ ਗਲਤੀ ਤੇਰੀ ਇਹ ਪੁੱਤ ਗਲਤੀ ਮੰਨ ਕੇ ਲਿਆ ਠੀਕ ਆ 부ਆ ਜੀ ਚੱਲ ਫਿਰ ਜਾਓ ਅੱਜ ਮੈਂ ਆਪੇ ਸੰਭਲੂ ਕਰ ਚੱਲ ਪਾ ਕੱਪੜੇ ਤਾਂ ਚਾਰ ਰੁਪਏ ਕੱਪੜੇ ਤਾਂ ਪਾਈ ਹੋਏ ਮੇਰੇ ਚੱਲ ਚੱਲ ਮੇਰੀ ਗੱਲ ਸੁਣ ਇੱਕ ਹੋਰ ਆਹ ਬੇ ਉੱਥੇ ਮੈਂ ਤੈਨੂੰ ਕੀ ਕਹੂੰ ਉਹ ਬੋਲਣਾ ਬਹੁਤ ਜਾਂਦੀ ਤੂੰ ਨਹੀਂ ਬੋਲਣਾ ਨਾ ਮੈਂ ਆਪਣਾ ਸ਼ਰਮਿੰਝ ਹੁੰਦੀਆਂ ਨੇ ਮੈਂ ਜਿਹੜੀ ਗੱਲ ਹੋਊਗੀ ਮੈਂ ਜਵਾਬ ਦੇ ਗਈਆਂ ਹੋਊਂਗੀ ਤੂੰ ਵਸ ਕਹੀਦੀ ਵੀ ਮੈਂ ਤਾਂ ਆਪਦਾ ਨਾਮ ਪਾ ਚੰਗਾ ਹਾਂ ਹਾਂ ਲੈ ਚਾਲਣ ਚਾ ਲੈ ਕੇ ਆਈ ਹਾਂ ਲੈ ਜਾ ਮੈਂ ਕੱਲ ਨੂੰ ਦਿੰਦਾ ਜੇ ਮੇਰੇ ਨਾਲ ਤਾਂ ਨੂੰ ਹੋਈ ਗਰਮੀ ਆ ਗਈ ਫੇਰ ਹੱਥ ਨਹੀਂ ਜੀ ਕਰ ਲਈ ਕੰਮ ਜਿਹੜੇ ਕਰਨੇ ਨੇ ਬਹਿ ਜਾ ਮੈਂ ਮੰਨਦਾ 3 ਪਿੰਕ ਆ ਇਧਰ ਆ ਕੇ ਹੁਣ ਸਾਡਾ ਘਰ ਦੀ ਸੀ ਗਿਆ ਸਾਨੂੰ ਕੋਈ ਨਹੀਂ ਭਾਈ ਜੇ ਸਾਡੀ ਜਵਾਬ ਚ ਗਲਤੀ ਸੀ ਤੀ ਕੋਈ ਨਹੀਂ ਸਹਿਜ ਮਤੇ ਨਾ ਗੱਲ ਕਰ ਲੋ ਬਹਿ ਜਾ ਕੋਈ ਗੱਲ ਨਹੀਂ ਕਰਦਾ ਘਰਾਂ ਕੋਈ ਨਹੀਂ ਰਿਸ਼ਤੇਦਾਰੀ ਦੀ ਗੱਲ ਹੈਗੀ ਕੋਈ ਨਹੀਂ ਮੇਰੀ ਗੱਲ ਸੁਣ ਭੈਣੇ ਤੇਰਾ ਪੁੱਤ ਤੇਰੇ ਘਰੇ ਹੈ ਮੇਰੀ ਕੀ ਮੇਰੇ ਘਰੇ ਹੈ ਬਾਈ ਦਾ ਸ਼ਰਾਬੀ ਦੇ ਤੌਰ ਦੀ ਨਹੀਂ ਇਹ ਤਾਂ ਬੁਰਾ ਹਾਲ ਕਰਤਾ ਕੁੜੀ ਦਾ ਰਹਿੰਦਾ ਖੁੰਦਾ ਹੁਣ ਕੁੱਟਣ ਨੂੰ ਤਿਆਰ ਹੋ ਗਿਆ ਇਹ ਉਹ ਤਾਂ ਸਾਰੀ ਗੱਲ ਸਾਰੀ ਸਾਡੇ ਸਿਰ ਮੱਥੇ ਆ ਗੱਲ ਮੈਂ ਮੰਨਦੀ ਆ ਗਲਤੀ ਮੰਨਦੀ ਆ ਸਾਰਾ ਕੁਝ ਕਰਦੀ ਆ ਹੁਣ ਇਹਨੂੰ 8 ਦਿਨ ਹੋ ਗਏ ਇਹਨੇ ਸੌਂਫਾਤੀ ਪਹਿਲਾਂ ਛੱਡ ਗਿਆ ਫਿਰ ਹੁਣ ਸੌਂਫਾਤੀ ਹੁਣ ਜੇ ਪੀਊਗਾ ਬਿਸ਼ੱਕ ਪਾਦਾ ਬਿਨਾਂ ਪੁੱਛਿਆ ਉਹਦੀ ਮੂਰੇ ਲਾ ਲਈ ਸਾਲੂ ਨਹੀਂ ਯਕੀਨ ਹੈਗਾ ਭੈਣ ਐਸੀ ਤਾਂ ਜਮਾਂ ਨਹੀਂ ਤੋੜਦੇ ਇਹ ਕੁੜੀ ਨੂੰ ਮੈਂ ਤਾਂ ਤੋੜਦੀ ਮੇਰੇ ਤੇ ਤਾਂ ਸਾਨੂੰ ਯਕੀਨ ਹੈ ਨਾ ਮੇਰੇ ਤੇ ਤਾਂ ਯਕੀਨ ਹੈ ਮੈਂ ਤਾਂ ਇਹਦੇ ਨਾਲ ਵੀ ਜੁਲੀਆਂ ਪੁੱਛ ਲੈ ਮੂੰਹ ਤੇ ਬੈਠੀ ਐ ਜੇ ਨਹੀਂ ਮੈਂ ਇਹਦੀ ਮੇਰ ਕਰਾਈ ਨਹੀਂ ਮੈਂ ਬੋਲੀ ਮੈਂ ਆਪਦੇ ਪੁੱਤਰ ਨੂੰ ਗੁੱਠਾ ਸਿੱਧਾ ਬੋਲੀਆਂ ਇਹਨੂੰ ਮੈਂ ਕਦੇ ਮਾੜਾ ਨਹੀਂ ਬੋਲੀ ਇਹਨੇ ਮੈਨੂੰ ਪਹਿਲਾਂ ਨਹੀਂ ਦੱਸਿਆ ਭਾਣੇ ਮੈਂ ਤਾਂ ਹੁਣ ਬਥੇਰਾ ਬਰਦਾਸ਼ਤ ਕਰ ਲਿਆ ਹੁਣ ਦੱਸਦੀ ਐ ਨਾ ਜਦੋਂ ਮੇਰਾ ਢਿੱਡ ਮੱਚਦਾ ਕੋਈ ਨਹੀਂ ਕੋਈ ਨਹੀਂ ਵੀ ਜਵਾੜੀ ਨੇ ਨਾ ਉੱਥੇ ਦੁੱਖ ਝੱਲਿਆ ਕੋਈ ਨਹੀਂ ਤੇ ਮੈਂ ਇੱਥੇ ਮੌਨਾਂ ਬੈਠੀ ਆ ਦੇਖੇ ਦਾਰੂ ਪਿੰਦਾ ਤੀ ਬੋਲਦਾ ਤੀ ਚੱਲਦਾ ਤੀ ਤਾਂ ਹੀ ਦੁੱਖ ਝੱਲਿਆ ਤੀਗਾ ਤਾਂ ਹੀ ਮੈਂ ਤੜਫਦੀ ਤੀ ਤਾਂ ਹੀ ਮੈਂ ਆਇਆ ਹੁਣ ਭਾਣੇ ਨਾ ਮੁੰਡੇ ਨੇ ਆਪ ਅੱਖੀਂ ਦੇਖ ਲਿਆ ਉੱਥੇ ਲਿਟਿਆ ਪਿਆ ਨਾਲ ਕਹਿੰਦਾ ਕੁੜੀ ਨੂੰ ਹੱਥੋਂ ਪਾਈ ਕਰਦਾ ਮਾਰਦਾ ਵੀ ਹੋਊਗਾ ਤੇ ਕਹਿੰਦਾ ਮੈਂ ਤਾਂ ਹੁਣ ਜਮਾ ਨਹੀਂ ਪੈਰ ਪਟਣ ਦਿੰਦਾ ਘਰੋਂ ਇਹਨੂੰ ਉਦੋਂ ਪਤਾ ਕਿਵੇਂ ਧੱਕੇ ਮਾਰ ਪਰ ਤਾਹੀਂ ਤੇ ਮੈਂ ਕਹਿਨੀ ਆ ਸੁਰਤ ਨਹੀਂ ਸੀ ਹੁਣ ਦੇਖੀ ਕਿ ਮੈਂ ਨੀ ਪਈ ਖੜਾ ਉਹੀ ਤਾਂ ਕਹਿੰਦਾ ਹੂੰ ਤਾਂ ਮੀਆਂ ਹੋਇਆ ਬੈਠਾ ਹੈਗਾ ਆਪਣੀ ਦੂਰ ਦੇ ਹੈਗੇ ਮੋੜ ਕੱਲ ਨੂੰ ਉਹਦਾ ਕੀ ਇਤਵਾਰ ਆ ਫੇਰ ਫੇਰ ਆ ਉਹ ਕਰੇ ਆਪਾਂ ਹੁਣ ਲਿਆਂ ਦਿੰਦਾ ਹੀ ਅਸੀਂ ਤੋਰ ਦੇ ਭਾਈ ਨਹੀਂ ਬੋਗੀ ਉਹਦੇ ਮੈਂ ਦਰਦ ਦੇ ਨਸੇ ਜੀ ਬਾਲਾ ਸੀਗਾ ਜਿਹੜਾ ਕੁਝ ਮੈਂ ਉਹਦੇ ਤੈਨੂੰ ਬੋਲਣਾ ਉਹਦੀ ਮੈਂ ਗਲਤੀ ਮੰਨਦਾ ਹੈਗਾ ਵੀਰ ਬਾਲਾ ਤੈਨੂੰ ਤਾਂ ਮੇਰੇ ਬਾਰੇ ਸੋਚਣਾ ਚਾਹੀਦਾ ਜੋ ਕੁਝ ਵੀ ਮੈਂ ਤੇਰੇ ਨਾਲ ਕੀਤਾ ਤੂੰ ਮੈਨੂੰ ਮਾਫ ਕਰ ਦੇ ਲੈ ਹੁਣ ਤਾਂ ਇਹਨੇ ਵੀ ਗਲਤੀ ਮੰਨ ਲਈਏ ਹੁਣ ਤਾਂ ਤੁਸੀਂ ਮਾਫ ਕਰਦੇ ਉਹਨੂੰ ਤੁਸੀਂ ਐ ਨਾ ਐਨਾ ਨਾ ਛੜੋ ਤਾਂ ਕੋਈ ਗੱਲ ਨਹੀਂ ਹੁੰਦੀਆਂ ਹੁੰਦੀਆਂ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਗੀਆਂ ਕੋਈ ਗੱਲ ਨਹੀਂ ਗਈ ਤੁਸੀਂ ਇਹਨੂੰ ਹੁਣ ਤਾਂ ਤੋੜਨ ਦੀ ਗੱਲ ਕਰੋ ਨਹੀਂ ਸੁਧਰਦੇ ਹੁੰਦੇ ਭੈਣੇ दारू ਵਾਲੇ ਬਥੇਰੇ ਦੇਖੇ ਨੇ ਪਰ ਮੈਂ ਤਾਂ ਜਮਾਨੀ ਤੋੜਨੀ ਆ ਬਿੱਕੂ ਬੇਬੇ ਤੂੰ ਕਿਹੜੀਆਂ ਗੱਲਾਂ ਕਰਦੀਆਂ ਸੁਧਰਨ ਦੀਆਂ ਜਿਹੜੀਆਂ ਜਿਹੜਾ ਹਾਲ ਮੈਂ ਤਾਂ ਦੇਖ ਕੇ ਆਇਆ ਇਹ ਸੁਧਰ ਨਾਲ ਜਿਵੇਂ ਇਹ ਦਰਵਾਜ਼ੇ 'ਚ ਲੇਟਦਾ ਸੀ ਉਹ ਮੇ ਤਾਂ ਪਸ਼ੂ ਵੀ ਨਹੀਂ ਲਟਦੇ ਪੀਪਲ ਤੂੰ ਤਾਂ ਮੇਰੇ ਤੇ ਇੱਕ ਵਾਰੀ ਯਕੀਨ ਕਰ ਲੈ ਇਹਨੂੰ ਇੱਕ ਵਾਰੀ ਮਾਫ਼ ਕਰ ਦੇ दारू ਪੀਣ ਦੀ ਗੱਲ ਕਰਦੇ ਹਾਂ ਮੈਂ ਠੇਕੇ ਮੂਰਦੀ ਵੀ ਨਹੀਂ ਨਾ ਪਰ ਮੈਨੂੰ ਇੱਕ ਵਾਰੀ ਮਾਫ਼ ਕਰ ਦੇ ਚਲ ਮਮੀ ਜੀ ਜੇ ਤੋ ਕਹਿੰਦੇ ਨੇ ਆਪਾਂ ਇੱਕ ਮੌਕਾ ਦੇ ਦੇਣੇ ਆ ਇੱਕ ਮੌਕਾ ਤਾਂ ਦੇਣਾ ਚਾਹੀਦਾ ਨਾ ਫਿਰ ਆਪਾਂ ਨੂੰ ਮੈਨੂੰ ਵੀਰਪਾਣ ਇਹਨਾਂ ਤੇ ਭੋਰਾ ਯਕੀਨ ਨਹੀਂ ਹੈਗਾ ਦਾਰੂ ਵਾਲੇ ਬੰਦੇ ਨਹੀਂ ਹਟਦੇ ਹੁੰਦੇ ਤੂੰ ਬੈਠ ਜਾ ਹੁਣ ਚੁੱਪ ਕਰਕੇ ਇੱਥੇ ਨਹੀਂ ਮਮੀ ਦੁਖੀ ਹੁੰਦੀਆਂ ਜੀ ਇਹਨੂੰ ਮੇਰੇ ਢਡਮਚਦਾਂ ਨਾਲੇ ਨਹੀਂ ਮਮੀ ਬੱਸ ਜਾਂਦੇ ਇਹਨਾਂ ਦਾ ਘਰ ਇਹਨਾਂ ਦੇ ਘਰੇ ਰੋਟੀ ਪੱਕਦੀ ਹੋਣੀ ਰੋਟੀ ਪੱਕਣ ਦੀ ਕੀ ਗੱਲ ਹੈ ਬਣੇ ਮੈਂ ਰੋਟੀ ਤੈਨੂੰ ਦੇ ਸਕਦਾ ਇੱਥੇ ਤੇ ਸਾਰੀ ਉਮਰ ਬੈਠੀ ਰਹਿ ਮੇਰੇ ਕੋਲ ਪਰ ਇਹਦੇ ਨਾਲ ਨਹੀਂ ਆਪਾਂ ਤੋਰਦੇ ਹੋਗੇ ਰੋਟੀ ਤਾਂ ਪੁੱਤ ਮਿਲ ਜਾਂਦੀ ਹੁੰਦੀ ਐ ਰੋਟੀ ਤਾਂ ਨਹੀਂ ਆਪਾਂ ਕਹਿੰਦੇ ਵੀ ਡਿੱਗਿਆ ਬੰਦਾ ਪਰ ਰੋਟੀ ਤਾਂ ਆਪਦੇ ਘਰੇ ਸਜਦੀ ਹੁੰਦੀ ਐ ਪੇਕੇ ਦੇ ਘਰੇ ਰੋਟੀ ਨਹੀਂ ਸਜਦੀ ਹੁੰਦੀ ਪੇਕੇ ਸੌਰੇ ਰੋਟੀ ਦਿੰਦੇ ਹੁੰਦੇ ਨੇ ਈਆਂ ਨੂੰ ਸੁਣ ਗਈ ਗੱਲ ਚੱਲ ਪੁੱਤ ਆਪਾਂ ਚੱਲੀਏ ਆਪਣਾ ਆਪਣਾ ਘਰ ਪਸਾਈਏ ਮੇਰੀ ਜ਼ਿੰਮੇਵਾਰੀ ਤੇ ਲੈ ਮੁੰਡਿਆ ਹਮਾਰੀ ਦੀ ਜ਼ਿੰਮੇਵਾਰੀ ਤੇ ਲੈ ਕੇ ਜਾਨੀ ਆ ਕੁੜੀ ਨੂੰ ਜੇ ਐਦੂ ਬਾਅਦ ਮੈਨੂੰ ਮਾੜਾ ਜਾ ਵੀ ਕਿਤੇ ਮਾਲੂਮ ਹੋ ਗਿਆ ਫਿਰ ਇਹ ਦਿਖਲੀ ਤੇਰਾ ਨੱਕੀ ਬਣੂਗਾ ਇਹ ਤਾਂ ਕਰਨ ਕਰਨੀ ਜਿਹੜੀ ਮੈਂ ਕਰੂੰਗੀ ਉਹ ਤਾਂ ਰੱਬ ਹੀ ਜਾਣਦਾ ਫਿਰ ਮੈਂ ਤੈਨੂੰ ਦੱਸਾਂ ਲੈ ਚਲਾ ਚੱਲੀਏ ਵੀਰ ਪਰ ਆ ਜਾ ਬੱਤ ਲੈ ਪਹਿਣੇ ਹੁਣ ਤੇਰੀ ਜ਼ਿੰਮੇਵਾਰੀ ਤੇ ਬੋਲਦੀ ਆਂ ਮੈਂ ਜ਼ਿੰਮੇਵਾਰੀ ਬੇਫਿਕਰ ਰਹੋ ਮਹਾ ਅਭਿਜਾਨ ਤੋਂ ਬਾਅਦ ਰੱਖੂੰਗੀ ਮੈਂ ਨਹੀਂ ਨਹੀਂ ਤੋੜਦੀ ਬਸ ਬਸ ਕੋਈ ਨਹੀਂ ਗੱਲ ਨਹੀਂ ਇਹ ਤਾਂ ਮੌਕਾ ਤਾਂ ਦੇਣਾ ਪੈਂਦਾ ਇੱਕ ਤਾਂ ਚੰਗਾ ਭਾਈ ਚੰਗਾ ਚੱਲ ਪੁੱਤ ਫੋਨ ਫੋਨ ਕਰ ਲਿਆ ਕਰੀ ਮੈਨੂੰ ਚੰਗਾ ਫੋਨ ਕਰਦੀ ਬਈ ਮੈਨੂੰ ਚੰਗਾ ਜੇ ਕੋਈ ਗੱਲਬਾਤ ਹੋਈ ਆ ਜਾਓ ਸਸਰੀਕਾਲ ਸਸਰੀਕਾਲ ਜੀ ਸਾਰਿਆਂ ਨੂੰ ਮੈਂ ਹੀ ਕਹਿੰਨੀ ਆ ਵੀ ਆ ਨਸ਼ੇ ਪੱਤੇ ਚ ਪੈ ਕੇ ਤੁਸੀਂ ਆਪਦਾ ਘਰ ਖਰਾਬ ਨਾ ਕਰਿਆ ਕਰੋ ਨਸ਼ੇ ਪੱਤੇ ਛੱਡ ਕੇ ਆਪਦਾ ਘਰ ਬੰਨਣ ਦੀ ਕੋਸ਼ਿਸ਼ ਕਰਿਆ ਕਰੋ ਇਹਦੇ ਵਿੱਚ ਕੁਝ ਨਹੀਂ ਰੱਖਿਆ ਹੁੰਦਾ ਤੇ ਆਪਦਾ ਘਰ ਬਰਬਾਦ ਕਰਨਾ ਹੈ ਸਾਡੀ ਇਹ ਵੀਡੀਓ ਨੂੰ ਪਿਆਰ ਦੇਣ ਤੁਹਾਡਾ ਬਹੁਤ-ਬਹੁਤ ਧੰਨਵਾਦ ਆਉਣ ਵਾਲੀਆਂ ਵੀਡੀਓ ਨੂੰ ਵੀ ਸਾਨੂੰ ਇੰਨੇ ਪਿਆਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਤੇ ਇੱਕ ਹੋਰ ਬੇਨਤੀ ਹੈ ਤੁਹਾਨੂੰ ਇੱਕ ਸਾਡਾ ਹੋਰ ਚੈਨਲ ਹੈ ਟੀਮ ਬੱਪੀਆਣਾ ਬਲੌਗ ਜਿੱਤੇ ਸਾਡਾ ਦਿੱਲੀ ਰੂਟੀਨ ਦੇ ਬਲੌਗ ਆਉਂਦੇ ਨੇ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ ਉਹਦੀ ਵੀਡੀਓ ਨੂੰ ਵੀ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਦੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਸੀਂ ਗੱਲ ਦੀ